ਹਾਂਜੀ, ਸਤਿ ਸ਼੍ਰੀ ਅਕਾਲ, ਤੁਹਾਡਾ ਸਵਾਗਤ ਆਪਣੇ YouTube channel Chahal Vlogs ਤੇ। ਹੋਰ ਸਾਰੇ ਤੁਸੀਂ ਕਿਵੇਂ ਹੋ? ਜੋ ਵੀ ਆਪਣੇ ਚੈਨਲ ਤੇ ਪਹਿਲੀ ਵਾਰ ਨੇ ਤਾਂ ਪਲੀਜ਼ ਆਪਣੇ ਚੈਨਲ ਨੂੰ ਕਰ ਲਓ ਜੀ ਸਬਸਕ੍ਰਾਈਬ ਤੇ ਬਲੌਗ ਨੂੰ ਕਰਿਆ ਕਰੋ ਜੀ ਫੁੱਲ ਵਾਚ। ਤੇ ਟਾਈਮ ਹੋ ਗਿਆ ਸ਼ਾਮ ਦੇ ਪੰਜ ਦਾ ਤੇ ਹੁਣ ਆਪਾਂ ਸਬਜ਼ੀ ਬਣਾਉਣ ਲੱਗੇ ਸੀ। ਇੱਧਰੋਂ ਕੱਪੜਿਆਂ ਵਗੈਰਾ ਦਾ ਸਾਰਾ ਕੰਮ ਕਾਰ ਆ ਜਿਹੜਾ ਨਿਬੇੜਤਾ, ਉੱਧਰੋਂ ਉਹਨਾਂ ਨੇ ਪੱਠਿਆਂ ਵਗੈਰਾ ਦਾ ਜਿਹੜਾ ਕੰਮ ਨਿਬੜ ਗਿਆ। ਤੇ ਆਹ ਦੇਖਣ 'ਚ ਗੰਦੇ ਜਿਹੇ ਲੱਗਦੇ ਆ, ਖੇਤੋਂ ਲੈ ਕੇ ਆਂਦੇ ਸੁੱਕੇ ਮਟਰ, ਤੇ ਬਸ ਇੱਧਰ ਕੱਢ ਕੇ ਆਪਾਂ ਇਹਨਾਂ ਨੂੰ ਰੱਖ ਦਾਂਗੇ। ਬੇਰੁੱਤੀ ਰੁੱਤ ਦੇ ਵਿੱਚ ਧਰੇ ਜਾਂਦੇ ਆ। ਹਾਂਜੀ, ਸਾਨੂੰ ਰੁੱਤੀ ਕਿ ਬਰੁੱਤੀ?
ਰੁੱਤੀ ਰੁੱਤ ਕਰੁੱਤੀ ਹੁੰਦੀ ਹੈ।
ਕਰੁੱਤੀ ਬੇਰੁੱਤੀ ਉਹ- ਉਹੀ ਹੋ ਗਿਆ।
ਬੇਰੁੱਤੀ ਵੀ ਹੋ ਗਿਆ, ਕਰੁੱਤੀ ਵੀ ਹੋ ਗਿਆ।
ਤੇ ਬਾਕੀ ਤੁਹਾਨੂੰ ਵੈਸੇ ਪਹਿਲਾਂ ਵੀ ਵਧਾਈਆਂ ਦੇ ਦਿੱਤੀਆਂ ਸੀ ਤੇ ਇੱਕ ਵਾਰੀ ਫਿਰ ਤੋਂ ਬਲੌਗ ਦੇ ਵਿੱਚ ਕਿ ਤੁਹਾਡੀਆਂ ਬੱਚੀਆਂ ਨੇ ਬਹੁਤ ਹੀ ਅੱਛੇ ਨੰਬਰ ਲੈਤੇ ਨੇ।
ਹਾਂ।
ਕੀ ਕਹਿਣਾ ਚਾਹੋਗੇ? ਇਹ ਕਹਿਣਾ ਚਾਹੋਗੇ ਵੀ ਅੱਜ ਰਿਜ਼ਲਟ ਲੈਣ ਨਹੀਂ ਗਏ, ਫਿਰ ਇਹ ਕਹਿੰਦੇ
ਫਿਰ ਮੈਂ ਇਕੱਲਾ ਕੀ ਜਾਵਾਂ ਜਦੋਂ ਹੁਣ ਹੈ ਹੀ ਨਹੀਂ ਦੋਨੇ ਹੀ।
ਸਹੀ ਗੱਲ ਹੈ, ਸਮਰੀਤ ਵੀ ਚਲੇ ਗਈ, ਨਵਰੀਤ ਵੀ ਹੈ ਨਹੀਂ ਸੀਗੀ ਹਨਾ, ਦੋਨਾਂ ਦੀਆਂ ਪੋਜੀਸ਼ਨਾਂ ਆਈਆਂ ਸੀ, ਵਧੀਆ ਨੰਬਰ ਲੈਤੇ ਆ ਹਨਾ।
ਸਮਰੀਤ ਵੀ ਆਪਦੀ ਭੂਆ ਕੋਲੇ ਉੱਠ ਗਈ, ਨਾਨਕੀ ਚਲੀ ਗਈ।
ਨਵਰੀਤ ਨਾਨਕੀ ਚਲੀ ਗਈ। ਤੇ
ਮੈਨੂੰ ਐਤਕੀ ਪੂਰਾ ਐ ਸੀਗਾ, ਮੈਂ ਚੱਲ ਮੈਂ ਜਾਊਂਗਾ ਆਪ, ਫਿਰ ਮੈਂ ਹੁਣ ਮੈਂ ਇਕੱਲਾ ਕੀ ਜਾਵਾਂ।
ਹਾਂ। ਸਹੀ ਗੱਲ ਹੈ। ਮੈਂ ਇਹਨਾਂ ਨੂੰ ਹੱਸਣ ਲੱਗੀ, ਮੈਂ ਕਿਹਾ ਤੁਸੀਂ ਵੀ ਅੱਜ ਰਿਪੋਰਟ ਕਾਰਡ ਤੁਸੀਂ ਫੜ ਲਿਓ ਤੇ ਆਪਾਂ ਫੋਟੋ ਲਹਾ ਲਾਂਗੇ ਉੱਥੇ ਨਾ, ਡੈਕੋਰੇਟ ਡੈਕੋਰੇਸ਼ਨ ਕੀਤੀ ਹੁੰਦੀ ਆ, ਵਧੀਆ ਲੱਗਦਾ, ਇੱਕ ਯਾਦਗਾਰ ਵੀ ਰਹਿੰਦੀ ਹੁੰਦੀ ਆ ਹਨਾ ਬੱਚੇ ਦੀ ਵੀ ਆ ਆ ਇਸ ਸਾਲ ਦੇ ਵਿੱਚ ਵੀ ਮੈਂ ਆਪਦਾ ਰਿਪੋਰਟ ਕਾਰਡ ਲੈਤਾ ਹੋਇਆ। ਰਿਪੋਰਟ ਕਾਰਡ ਮੈਂ ਫੜ ਲਈ, ਮੈਂ ਮਨਰੀਤ ਨੂੰ ਕਿਹਾ, ਮੈਂ ਕਿਹਾ ਚੱਲ ਆਪਾਂ ਮੇਰੇ ਨਾਲ ਫੋਟੋ ਕਰਾ ਲਾ, ਮੈਂ ਬੱਚੀ ਸਹੀ। ਤੇ ਵਧੀਆ ਬਹੁਤ ਸੋਹਣੇ ਨੰਬਰ ਲੈਤੇ ਆ ਸਮਰੀਤ ਨੇ ਵੀ ਤੇ ਨਵਰੀਤ ਸੈਕੰਡ ਪੋਜੀਸ਼ਨ ਹੈ।
ਸਮਰੀਤ ਦੀ
ਹਾਂ, ਨਵਰੀਤ ਐਤਕੀ ਥੋੜੇ ਇੱਕ ਨੰਬਰਾਂ ਤੇ ਰਹਿ ਗਈ ਬਸ।
ਰਹਿ ਗਈ, ਹਾਂ।
ਤੇ ਨੰਬਰ ਦਾ ਤਾਂ ਇੱਕ ਦੋ ਨੰਬਰ 'ਤੇ ਹੀ ਫਰਕ ਪੈ ਜਾਂਦਾ, ਚਲੋ ਕੋਈ ਗੱਲ ਨਹੀਂ, ਬੱਚੇ ਨੇ ਆਪਦੀ ਮਿਹਨਤ ਨਾਲ ਜਿੰਨੇ ਨੰਬਰ ਲੈਤੇ ਆ।
ਵੈਸੇ ਐਤਕੀ ਟਿਊਸ਼ਨ ਤੇ ਨਹੀਂ ਲਾਈਆਂ ਸੀ, ਚਲੋ ਵਧੀਆ ਨੰਬਰ ਲੈ ਗਏ।
ਬਹੁਤ ਵਧੀਆ ਨੰਬਰ ਲੈਤੇ ਆ। ਵੈਸੇ ਇੱਕ ਥੋੜੀ ਜਿਹੀ ਕਲਿੱਪ ਬਣਾਈ ਸੀਗੀ, ਉਦੋਂ ਮੈਂ ਨਾ ਤਿਆਰ ਹੋਈ ਜਾਂਦੀ ਸੀ, ਸਮਰੀਤ ਜਦੋਂ ਗਈ ਆ ਸਾਈਡ ਤੇ ਖੜ ਕੇ ਮੈਂ ਕਲਿੱਪਸ ਲਈ ਸੀ, ਉਹ ਆਪਾਂ ਇਸ ਤੋਂ ਬਾਅਦ ਆ ਜਿਹੜੀ ਐਡ ਕਰ ਦਾਂਗੇ। ਪਰ ਹੁਣ ਉਹਨਾਂ ਨੂੰ ਟੈਨਸ਼ਨ ਪੂਰੀ ਆ ਵੀ ਮੰਮਾ ਸਾਡੇ ਨੰਬਰ ਭੇਜ।
ਹਾਂ, ਸਮਰੀਤ ਦਾ ਮੈਨੂੰ ਉਦੋਂ- ਉਦੋਂ ਹੀ ਫੋਨ ਆ ਗਿਆ ਸੀਗਾ, ਮੈਨੂੰ ਆਇਆ ਸੀ ਉਹਦਾ ਫੋਨ ਸਾਢੇ ਗਿਆਰਾਂ ਬਾਰਾਂ ਵਜੇ। ਉਦੋਂ ਕਹਿੰਦੇ ਉਹਦਾ ਨਾ ਆਪਣੀ ਸੀਰਤ ਦਾ ਲੈਣ ਗਏ ਸੀਗੇ result, ਸਕੂਲ ਉਹਨਾਂ ਦੇ ਨਾਲ ਗਈ।
Result, ਅੱਛਾ। ਠੀਕ ਹੈ।
ਬਾਈ ਹਰਾਂ ਦੇ ਨਾਲ।
ਮੁਕਤਸਰ।
ਤੇ ਉਹਦੇ ਨੱਬੇ ਪਰਸੈਂਟ ਆਏ ਆ ਆਪਣੀ ਸੀਰਤ ਦੇ।
ਅੱਛਾ।
ਨੱਬੇ ਪਰਸੈਂਟ ਆ ਉਹਦੇ।
ਠੀਕ ਹੈ। ਤੇ ਫਿਰ ਮੈਂ ਉਹਨਾਂ ਨੂੰ ਫੋਟੋਆਂ ਵਗੈਰਾ ਤਾਂ ਹਨਾ ਭੇਜਤੀਆਂ। ਤੇ ਆ ਕੌਣ ਆ?
ਜੈਸਮੀਨ।
ਤੇ ਖੁਸ਼ ਆ ਪੂਰੀਆਂ। ਵੈਸੇ ਹੁਣ ਬਸ ਇੱਕ ਦੋ ਦਿਨਾਂ ਤੱਕ ਕਲਾਸਾਂ ਸਟਾਰਟ ਹੋ ਜਾਣਗੀਆਂ ਤੇ ਫਿਰ ਹੁਣ ਉਹ ਸੰਡੇ ਤੱਕ ਹੀ ਆਉਣਗੀਆਂ। ਸ਼ਨੀਵਾਰ ਨੂੰ ਮੈਂ ਚਲੇ ਜਾਣਾ ਪਿੰਡ, ਦੇਖੂੰਗੀ, ਕੋਸ਼ਿਸ਼ ਕਰੂੰਗੀ ਜੇ ਕੋਈ ਕੰਮਕਾਰ ਕੋਈ ਨਾ ਹੋਇਆ ਹਨਾ, ਨਾਲੇ ਇੰਨੇ ਬਹਾਨੇ ਨਾਲ ਆਪਾਂ ਮਿਲ ਆਵਾਂਗੇ ਤੇ ਨਾਲੇ ਨਵਰੀਤ ਕੌਰ ਆ ਜਿਹੜੀ ਪਹੁੰਚ ਜੂਗੀ। ਤੇ ਵਧੀਆ ਖੁਸ਼ੀ ਵਾਲਾ ਦਿਨ ਸੀ। ਉਹਦੀ ਮੈਡਮ ਵੀ ਗੁੱਸਾ ਕਰਦੇ ਸੀ, ਕਹਿੰਦੇ ਤੁਸੀਂ ਲੈ ਕੇ ਕਿਉਂ ਨਹੀਂ ਆਏ, ਵੀ ਬੱਚੇ ਦੀ ਪਿੱਕ ਹੋਣੀ ਸੀਗੀ। ਮੈਂ ਕਿਹਾ ਵੀ ਕੀ ਕਰੀਏ ਹਨਾ, ਕੱਲ ਮੇਰੇ ਆਉਂਦੇ ਨੂੰ ਆਉਂਦੇ ਤੋਂ ਪਹਿਲਾਂ ਹੀ ਪਲਾਨ ਬਣਾਈ ਬੈਠੀ ਸੀ ਕਿ ਮੈਂ ਜਾਣਾਗਾ। ਚਲੋ ਜੀ, ਹੁਣ ਆਪਾਂ ਕੰਮਾਂ ਕਾਰਾਂ ਵੱਲ ਹੋਈਏ। ਕੱਦੂ ਵਗੈਰਾ ਬੀਬੀ ਨੇ ਕੱਟਤਾ, ਬੀਬੀ ਨੂੰ ਫਾੜੀਆਂ ਦੇਖੀ ਅੱਜ ਕੱਦੂ ਦੀਆਂ ਕਿੱਡੀਆਂ ਕਿੱਡੀਆਂ ਕੀਤੀਆਂ। ਤੇ ਪਾ ਕੇ ਵਿੱਚ ਦੁੱਧ, ਵਧੀਆ ਜੀ ਸੰਘਣੀ ਸੰਘਣੀ ਜੀ ਦੁੱਧ ਵਾਲੀ ਸਬਜ਼ੀ ਬਣਾਈ ਅੱਜ ਕੱਦੂ ਦੀ। ਠੀਕ ਹੈ, ਹੁਣ ਆਹੀ ਵਿਚਾਰਾ ਕੱਦੂ ਚੰਗਾ ਲੱਗਦਾ, ਬਹੁਤ ਵਧੀਆ ਲੱਗਦਾਗਾ।
ਇੱਕ ਹੁਣ ਇਹ ਆਪਾਂ ਲਏ ਆ ਮੁੱਲ ਹੈ, ਤੇ ਜਦੋਂ ਨੂੰ ਆਪਣੇ ਆਪ ਦੇ ਲੈਣ ਲੱਗਣੇ ਆ, ਉਦੋਂ ਉਦੋਂ ਨੂੰ ਕੱਦੂਆਂ ਤੋਂ ਲੱਕ ਮੁੜ ਜੂਗਾ।
ਹਾਂ, ਮੁੱਲ ਲੈਂਦੇ ਚੰਗੇ, ਫਿਰ ਉਹੀ ਗੱਲ ਉਦੋਂ ਕਦੈੜ ਤੇ ਵਿਚਾਰੇ ਦੀ ਪੋਜੀਸ਼ਨ ਵੀ ਚੇਂਜ ਹੋ ਜਾਂਦੀ ਹੈਗੀ।
ਹਾਂ,
ਤੇ ਹੁਣ ਤਾਂ ਮੁੱਲ ਲਿਆ ਲਿਆ ਖਾਈ ਜਾਂਦੇ, ਫਿਰ ਉਹੀ ਤੇ ਜੀ ਅੱਕ ਜਾਂਦਾ ਨਾ ਜਦੋਂ ਮੁੱਲ ਲਿਆ ਕੇ ਖਾਂਦੇ ਹੈਗੇ। ਤੇ ਜਦੋਂ ਨੂੰ ਆਪਦੇ ਖੇਤਾਂ 'ਚ ਹੋਣਾ ਉਦੋਂ ਨੂੰ ਮਨ ਅੱਕ ਹੀ ਜਾਣਾ। ਹੁਣ ਤਾਂ ਵੈਸੇ ਬਹੁਤ ਟੇਸਟੀ ਲੱਗਦਾ, ਵੈਸੇ ਕੱਦੂ ਤਾਂ ਵਧੀਆ ਹੀ ਲੱਗਦਾ ਹੁੰਦਾ ਵਾ। ਤੇ ਹੌਲੀ ਹੌਲੀ ਤਾਂ ਪਰ ਹਰੇਕ ਸਬਜ਼ੀ ਤੋਂ ਆਪਾਂ ਨੂੰ ਐਵੇਂ ਹੋਣ ਹੀ ਲੱਗ ਜਾਂਦਾ ਹੈਗਾ। ਹੁਣ ਜਿਵੇਂ ਮਟਰ ਬਹੁਤ ਵਾਰੀ ਧਰ ਲਏ ਹਨਾ, ਮਟਰਾਂ ਤੋਂ ਜੀ ਅੱਕ ਗਿਆ, ਹੁਣ ਵਿਚਾਰੇ ਉਹ ਤਾਂ ਪੱਕ ਸੜ ਗਏ, ਹੋਰ ਹੀ ਹੋ ਗਏ। ਤੇ ਕੁਛ ਕੁ ਤਾਂ ਆਪਾਂ ਜਿਵੇਂ ਸਾਨੂੰ ਭੂਆ ਜੀ ਨੇ ਦੱਸਿਆ ਸੀ, ਉਹ ਉਬਾਲ ਕੇ ਸਟੋਰ ਕਰਕੇ ਰੱਖੇ ਆ ਹਨਾ। ਤੇ ਇਹ ਜਿਵੇਂ ਜ਼ਿਆਦਾ ਹੀ ਸੁੱਕ ਗਏ, ਉਹ ਹਰੇ ਸੀ, ਉਹ ਕੱਢ ਕੇ ਉਹ ਕੀਤੇ ਹੈਗੇ ਖੰਡ ਖੁੰਡ ਚ, ਪਤਾ ਨਹੀਂ ਕਿਵੇਂ ਜੇ ਮੰਮੀ ਨੇ ਉਬਾਲ ਕੇ ਕੀ ਕੁਛ ਜਿਹਾ ਕੀਤਾ ਉਹਨਾਂ ਦਾ। ਤੇ ਇਹ ਆਪਾਂ ਹੁਣ ਜਦੋਂ ਸੁੱਕੇ ਵਿਚਾਰੇ ਕੁਰਕੜੂ ਬਣੇ ਪਏ ਆ, ਤੇ ਇਦਾਂ ਹੀ ਬਸ ਹੁਣ ਕੱਢ ਕੇ ਕਿਸੇ ਡੱਬੇ ਦੇ ਵਿੱਚ ਪਾ ਕੇ ਰੱਖ ਦਾਂਗੇ। ਤੇ ਫਿਰ ਜਾਂਦੇ ਆਪਾਂ ਧਾਰਾਂ ਵੱਲ। ਪਹਿਲਾਂ ਮੈਂ ਜਾਂਦੀ ਜਾਂਦੀ ਸਬਜ਼ੀ ਨੂੰ ਲਾ ਜਾ ਤੜਕਾ। ਤੇ ਅੱਜ ਤਾਂ ਬੈੱਡ ਸ਼ੀਟ ਜਿਹੜੀਆਂ ਉਹੀ ਗੱਲ ਸਰਦੀਆਂ ਵਾਲੀਆਂ ਮੋਟੀਆਂ ਦੇਖ ਦੇਖ ਕੇ ਗਰਮੀ ਚੜ੍ਹਦੀ ਸੀ ਅੱਜ, ਉਹ ਵੀ ਧੋ ਕੇ ਜਿਹੜੀਆਂ ਸਾਂਭਤੀਆਂ ਸਾਰੀਆਂ, ਮੈਨੂੰ ਲੱਗਦਾ ਓਨਲੀ ਸੰਗੀਤ ਵਰਗਿਆਂ ਦੀ ਰਹਿ ਗਈ। ਬਾਕੀ ਬਸ ਥੋੜ੍ਹਾ ਥੋੜ੍ਹਾ ਕਰ ਕਰਕੇ ਵੈਸੇ ਸਰਦੀਆਂ ਵਾਲੇ ਸਾਰੇ ਕੱਪੜੇ ਓਨਲੀ ਬੈੱਡ ਸ਼ੀਟ ਤੋਂ ਬਿਨਾਂ ਸਭ ਕੁਛ ਸਾਂਭਤਾ। ਤੇ ਉਹ ਉੱਥੇ ਬੈਠੇ ਨੇ ਮੰਮੀ, ਸੌਰੀ ਬੀਬੀ ਤੇ ਮਾਮਾ ਜੀ ਆਏ ਹੋਏ ਆ, ਗੱਲਾਂ ਬਾਤਾਂ ਕਰ ਰਹੇ ਆ। ਤੇ ਮੰਮੀ ਗਏ ਆ ਫੇਰ ਸ਼ਹਿਰ ਪੱਟਾ ਲਵਾਉਣ, ਅੱਜ ਤੀਜੇ ਦਿਨ, ਅੱਜ ਦਾ ਦਿਨ ਹੋਰ ਪੱਟਾ ਲਾਉਣਗੇ, ਫਿਰ ਦੇਖੋ ਫਰਕ ਪੈ ਗਿਆ ਤਾਂ। ਚੱਲੀ ਰਿਜ਼ਲਟ ਲੈਣ ਗਈ ਨਹੀਂ। ਦੁਕਾਨਾਂ ਤੇ ਡਾਉਣੇ ਆ।
ਰੋਈ ਨਾ ਜਾਈ, ਉਹ ਕੁੱਤੀ ਤੋਂ ਡਰਦੀ ਰੋ ਪਈ, ਉਹ ਡਰਦੀ ਕਿਤੇ। ਚੰਗਾ ਤੇ ਨਾਲੇ ਪਤਾ ਐਵੇਂ ਬਾਹਰ ਬੂਰ ਨਾ ਬਾਹਰ ਭੱਜੀ ਦਾ ਹੁੰਦਾ। ਚੰਗਾ।
ਹੈਲੋ, ਤੁਰ ਪਏ, ਤੁਰ ਪੋ।
ਉਹ ਆ ਜਾਂਦੇ ਯਾਰ, ਜਿਹੜਾ ਇੱਥੇ ਪਿਆ ਜਲਾ ਜਾਂ ਮਰਾ ਜਿਹਾ ਕਰ ਦਊ।
ਐਵੇਂ ਨਾ
ਉਹ ਜਿੱਥੇ ਫੁੱਟਿਆ ਯਾਰ ਮਾਰ ਲੈਣ
ਮਾੜੇ ਨਾ ਉਹਦੇ ਮਾਰੇ ਆਉਂਦੇ ਆ। ਆਹੋ, ਭੈਣ ਨਾਲ ਪੈ ਜਾ ਲੜੀਆਂ ਨਾ ਬਸ ਜਾਵਾਂ ਵੀ ਚੰਗਾ।
ਜਾਂਦੇ ਪਵਾ ਕੇ ਲੈ ਹੀ ਜਾਇਓ।
ਐਵੇਂ ਨਾ ਭੱਜ ਗਏ ਫਿਰ ਕੋਠੇ ਤੇ ਜਾ ਕੇ ਸੱਟ ਨਾ ਖਾ ਕੇ ਆ ਜੀ ਚੰਗਾ, ਭੱਜ ਕੇ ਨਹੀਂ ਹੁੰਦਾ।
ਧਿਆਨ ਨਾਲ ਚੰਗਾ।
ਲਾ ਵੀ ਆਪਾਂ ਲੈ ਕੇ ਫੜਾਇਆ ਤਾਰ ਰੋਟੀ।
ਹਾਂਜੀ, ਟਾਈਮ ਹੋ ਗਿਆ ਪੌਣੇ ਸੱਤ ਦਾ ਤੇ ਆਪਾਂ ਸਾਰੇ ਉੱਧਰੋਂ ਕੰਮ ਕਾਰ ਨਿਬੇੜ ਲਏ ਤੇ ਮੈਂ ਲਾ ਕੇ ਹਟੀ ਸੀ ਪੋਚੇ, ਸਾਰੀ ਸਾਫ ਸਫਾਈ ਹੋ ਗਈ ਆ ਤੇ ਮੈਂ ਕਰਦੀ ਸੀ ਪੱਖੇ ਬੰਦ। ਤੇ ਖੇਤੋਂ ਵੀ ਆ ਗਏ ਚਾਚਾ ਜੀ ਵਰਗੇ, ਉਹਨਾਂ ਦੀ ਰੋਟੀ ਲਾਉਣੀ ਹੋ ਗਈ, ਤਾਂ ਕਰਕੇ ਆਪਾਂ ਪਹਿਲਾਂ ਰੋਟੀ ਬਣਾਈ ਆ। ਹਮ, ਮੇਰੇ ਪਤਾ ਨਹੀਂ ਕੀ ਜ਼ਿਆਦਾ ਆਇਆ ਸੀ, ਭੁੱਲ ਗਈ। ਬੀਬੀ ਦਾ ਬਿਸਤਰਾ ਸੱਚ ਉਹ ਮੈਂ ਦਿੱਤਾ ਵਿਛਾ, ਹੁਣ ਬੀਬੀ ਦੀ ਚੇਅਰ ਵਗੈਰਾ ਰੱਖਣੀ ਆ। ਲਓ ਜੀ, ਸਬਜ਼ੀ ਆਪਣੀ ਵਧੀਆ ਬਣ ਵਧੀਆ ਵਾਹਵਾ ਸਾਰਾ ਦੁੱਧ ਬਣਾ ਕੇ ਪਤਲੀ ਜਿਹੀ ਜਿਹੜੀ ਸਬਜ਼ੀ ਬਣਾਈ ਹੈ। ਤੇ ਅੱਜ ਅੰਦਰ ਆਉਂਦੀ ਹੈ ਗਰਮੀ, ਤਾਂ ਕਰਕੇ ਫਿਰ ਮੈਂ ਬਾਹਰ ਆ ਜਿਹੜੀ ਅੰਗੀਠੀ 'ਚ ਅੱਗ ਮਚਾ ਲਈ, ਉੱਥੇ ਰੋਟੀ ਲੱਗਦੀ ਆ। ਆਟਾ ਵਗੈਰਾ ਮੇਰਾ ਗੁੰਨਿਆ ਪਿਆ, ਰੱਖੀਏ ਬਾਹਰ। ਬਾਹਰ ਰੋਟੀ ਪਕਾਉਣੀ ਵਧੀਆ ਲੱਗ ਗਈ। ਰਾਤ ਤਾਂ ਸਾਨੂੰ ਇੰਨੀ ਕੁ ਜ਼ਿਆਦਾ ਗਰਮੀ ਆਈ, ਪਹਿਲਾਂ ਜਦੋਂ ਮੈਂ ਅੰਦਰ ਰੋਟੀ ਪਕਾਈ, ਮੈਂ ਤਾਂ ਰਾਤ ਸੋਚ ਲਿਆ, ਮੈਂ ਕਿਹਾ ਹੁਣ ਤਾਂ ਬਸ ਰੋਟੀ ਜਿਹੜੀ ਅੱਜ ਤੋਂ ਬਾਹਰ ਪੱਕਿਆ ਕਰੂਗੀ, ਕਿਉਂਕਿ ਅੰਦਰ ਹੋਰ ਹੀ ਪਸੀਨਾ ਜਾਈ ਜਾਂਦਾ ਹਨਾ, ਜਾਣੀ ਕਿ ਜਿਹੜੀ ਗਰਮੀ ਨੇ ਆਉਣਾ ਸੀ ਕਿਸੇ ਦੇ ਰੋਕਿਆ ਨਹੀਂ ਰੁਕਦੀ, ਤੇ ਉਹ ਗਰਮੀ ਜਿਹੜੀ ਆਪਣੇ ਕੋਲ ਪਹੁੰਚ ਚੁੱਕੀ ਹੈ। ਤੇ ਹੁਣ ਤਾਂ ਬਸ ਹਾਈ ਬੂ ਹਾਈ ਬੂ ਇੱਦਾਂ ਹੀ ਹੋਈ ਜਾਇਆ ਕਰਨਾ। ਚਕਲਾ ਕਿੱਥੇ ਆ? ਧੋਤਾ ਪਿਆ। ਹੁਣ ਤਾਂ ਬਲੌਗ ਬਣਾਉਣ 'ਚ ਵੀ ਪ੍ਰੋਬਲਮ ਆਉਂਦੀ, ਕਿਉਂਕਿ ਅੱਗੇ ਮਾੜੀ ਸਿੰਮੂ ਹੁੰਦੀ ਸੀ, ਉਹ ਹੈਲਪ ਕਰ ਦਿੰਦੀ ਸੀ, ਤੇ ਸਿੰਮੂ ਵੀ ਹੈ ਨਹੀਂ ਘਰੇ, ਜਮਾਂ ਵੀ ਜੀ ਨਹੀਂ ਲੱਗਦਾ, ਸੁੰਨ ਸਰਾਂ ਪਈ ਹੈ, ਬਟ ਉਹਦਾ ਮਨ ਲੱਗਿਆ ਹੋਇਆ ਉੱਥੇ।
ਹਾਂਜੀ, ਇੱਥੇ ਨਾ ਇਹ ਬੀਬੀ ਨੂੰ ਅੰਦਰ ਬਿਠਾਉਣ ਲਈ ਲੈ ਕੇ ਆ ਰਹੀ ਸੀ। ਅੱਗੇ ਅਸੀਂ ਹੱਸਣ ਲੱਗ ਗਏ ਉਦੋਂ ਵੀ ਪਹਿਲਾਂ ਆਪਾਂ ਬੱਚੇ ਨੂੰ ਤੁਰਨਾ ਸਿਖਾਉਂਦੇ ਹਾਂ ਹੈ ਨਾ, ਫਿਰ ਜਦੋਂ ਬਜ਼ੁਰਗ ਹੋ ਜਾਂਦੇ ਆ, ਤੁਰਿਆ ਨਹੀਂ ਜਾਂਦਾ ਹੈ ਨਾ, ਉਦੋਂ ਫਿਰ ਆਪਾਂ ਫੜ ਕੇ, ਜਾਣੀ ਕਿ ਪਹਿਲਾਂ ਵਾਂਗੂ ਬੱਚੇ ਦੀ ਉਂਗਲੀ ਵਾਂਗ ਫੜਨ ਵਾਲੀ ਗੱਲ ਹੀ ਹੈ ਵੀ ਉਦੋਂ ਫੜ ਕੇ ਲੈ ਕੇ ਜਾਂਦੇ ਹਾਂ। ਅਤੇ ਅੱਗੇ ਤਾਂ ਬੀਬੀ ਤੁਰ ਪੈਂਦੇ ਹੁੰਦੇ ਸੀ, ਹੁਣ ਨਾ ਇਹ ਥੋੜ੍ਹਾ ਜਿਹਾ ਡਰਨ ਲੱਗ ਗਏ। ਇਹਨਾਂ ਨੂੰ ਇਹ ਹੁੰਦਾ, ਇੱਕ ਵਾਰੀ ਡਿੱਗ ਗਏ ਸੀ ਵੀ ਫਰਸ਼ ਵਗੈਰਾ 'ਚ ਹੈ ਨਾ, ਇੱਟ ਵਗੈਰਾ 'ਚ ਪੈਰ ਅੜਕ ਕੇ ਡਿੱਗ ਕੇ, ਮੁੜ ਕੇ ਫਿਰ ਬਾਹਲਾ ਜ਼ਿਆਦਾ ਕੰਮ ਵੱਧ ਜਾਂਦਾ। ਫਿਰ ਤਾਂ ਕਰਕੇ ਇਹ ਉੱਥੇ ਉਨਾ ਚਿਰ ਬੈਠੇ ਰਹਿੰਦੇ ਆ। ਸਾਡੇ 'ਚੋਂ ਕੋਈ ਵੀ ਸਿੰਮੂ ਹੋਵੇ, ਅਸੀਂ ਹੋਵੇ, ਵੀ ਥੋੜ੍ਹੇ ਜਿਹੇ ਸਹਾਰੇ ਦੇ ਨਾਲ ਆ ਜਿਹੜਾ ਵੀ ਅੰਦਰ ਬੈਠ ਜਾਂਦੇ ਆ। ਅਤੇ ਹਾਂਜੀ, ਰੋਟੀ ਪਾਣੀ ਆਪਾਂ ਲਈ ਬਣਾ ਵਧੀਆ ਆਰਾਮਦਾਰੀ ਦੇ ਨਾਲ। ਬਾਹਰ ਆ ਜਿਹੜੀ ਰੋਟੀ ਬਣੀ ਆ ਚੁੱਲ੍ਹੇ ਤੇ, ਤੇ ਹੁਣ ਆਪਾਂ ਬਸ ਰੋਟੀ ਪੱਕਦੀ ਪੱਕਦੀ ਆਪਾਂ ਬੀਬੀ ਨੂੰ ਪਹਿਲਾਂ ਫੜਾਇਆ ਆਉਣੇ ਹੁੰਦੇ ਆ, ਹੁਣ ਪਾਪਾ ਜੀ ਨੂੰ। ਵੀ ਹੁਣ ਮੇਰੀ ਆ ਕਲਿੱਪ ਲੈਣ ਦਾ ਮਤਲਬ ਇਹ ਸੀਗਾ ਵੀ ਭੈਣ ਨੇ ਕਿਹਾ ਸੀਗਾ ਨਾ ਵੀ ਭੈਣੇ ਸ਼ਾਮ ਨੂੰ ਤੁਸੀਂ ਖੀਰੇ ਨਾ ਖਾਇਆ ਕਰੋ। ਮੈਂ ਬਸ ਪੁੱਛਣਾ ਹੀ ਸੀਗਾ ਵੀ ਟੇਸਟੀ ਲੱਗਦੇ ਹਨਾ। ਸੁਬਾਹ ਤਾਂ ਪਤਾ ਹੀ ਹੈ ਕਿਹੜੇ ਸਲਾਦ ਖਾਧੇ ਜਾਂਦੇ ਆ ਹਨਾ, ਜਿਵੇਂ ਕਹਿੰਦੇ ਹੁੰਦੇ ਆ ਰੋਟੀ ਵੀ ਨਹੀਂ ਖਾਧੀ ਜਾਂਦੀ ਗੀ, ਜਲਦੀ ਜਲਦੀ ਸਾਰੇ ਕੰਮ ਸਮੇਟ ਕੇ ਤੇ ਭੱਜਣ ਦੀ ਹੁੰਦੀ ਹੈ। ਬਸ ਇੱਕ ਵਾਰੀ ਜਿਹੜੀ ਚਾਹ ਪੀ ਲਈ ਪੀ ਲਈ ਤੇ ਮੁੜ ਕੇ ਐਂ ਹੁੰਦਾ ਬੈਣਾਂ ਦਾ ਟਾਈਮ ਹੋ ਜਾਂਦਾ ਬਸ। ਵੈਸੇ ਤਾਂ ਡਾਕਟਰ ਆਖ ਦਿੰਦੇ ਆ ਕਿ ਸ਼ਾਮ ਨੂੰ ਰੋਟੀ ਘੱਟ ਖਾਣੀ ਚਾਹੀਦੀ ਆ। ਸਾਡੇ ਵਰਗੇ ਅਸੀਂ ਦੋਨੇ ਜਣੇ ਸ਼ਾਮ ਨੂੰ ਰੋਟੀ ਰੱਜ ਕੇ ਖਾਂਦੇ, ਕਿਉਂਕਿ ਸਕੂਲੋਂ ਆ ਕੇ ਟਾਈਮ ਜੀ ਨਹੀਂ ਕਰਦਾ ਹੁੰਦਾ ਹੈ ਨਾ, ਸੁਬਾਹ ਟਾਈਮ ਨਹੀਂ ਹੁੰਦਾ। ਅਤੇ ਇਸ ਵੇਲੇ ਫਿਰ ਜਦੋਂ ਜਦੋਂ ਆਪਾਂ ਕੰਮ ਕਾਰ ਕਰਦੇ ਹਾਂ ਹੈ ਨਾ, ਜਦੋਂ ਆ ਜਾਂਦੇ ਹਾਂ ਸਕੂਲ ਤੋਂ, ਫਿਰ ਆਪਾਂ ਤੁਰੇ ਫਿਰਦੇ ਹਾਂ ਅਤੇ ਅੱਧਾ ਘੰਟਾ ਜੇ ਰੈਸਟ ਕਰ ਲਈ ਤਾਂ ਕੀ ਕਰ ਲਈ, ਬਸ ਇਹ ਤੋਂ ਬਾਅਦ ਤਾਂ ਯਾਨੀ ਕਿ ਚਾਰ ਤੋਂ ਬਾਅਦ ਤਾਂ ਜਿਹੜੇ ਆਪਣੇ ਕੰਮ ਹੈ ਉਹ ਸ਼ੁਰੂ ਹੋ ਹੀ ਜਾਂਦੇ ਆ। ਅਤੇ ਫਿਰ ਤਾਂ ਕਰਕੇ ਨਾ ਇਸ ਵੇਲੇ ਸਲਾਦ ਸਲੂਦ, ਜਾਣੀ ਕਿ ਮੁੱਕਦੀ ਗੱਲ ਮੇਰੀ ਇਹ ਆ ਵੀ ਇਸ ਵੇਲੇ ਸਲਾਦ ਸਲੂਦ ਖਾਧੇ ਜਾਂਦੇ ਹੈਗੇ ਹੈ ਨਾ, ਅਤੇ ਇਸ ਵੇਲੇ ਰੋਟੀ ਖਾਧੀ ਜਾਂਦੀ ਹੈ ਰੱਜਵੀਂ। ਤਾਂ ਮੈਂ ਭੈਣ ਨੂੰ ਪੁੱਛਣਾ ਸੀ ਵੀ ਮਾਈਂਡ ਨਾ ਕਰਿਓ, ਮੈਂ ਜਸਟ ਪੁੱਛ ਰਹੀ ਹਾਂ ਹੈ ਨਾ ਵੀ ਕੋਈ ਰੀਜਨ ਹੁੰਦਾ ਜਾਂ ਕਿਵੇਂ ਹੁੰਦੇ ਵੀ ਕਿਉਂ ਨਹੀਂ ਖਾਣੇ ਚਾਹੀਦੇ, ਅਤੇ ਜੇ ਤਾਂ ਖਰਾਬ ਕਰਦੇ ਆ ਤਾਂ ਭਾਈ ਨਾ ਖਾਵਾਂਗੇ ਹੈ ਨਾ, ਕਿਉਂਕਿ ਸਾਰਿਆਂ ਨੂੰ ਸਾਰਿਆਂ ਕੋਲ ਵੱਖਰੋ ਵੱਖਰੀ ਜਿਹੜੀ ਨੌਲੇਜ ਹੁੰਦੀ ਆ ਹੈ ਨਾ, ਅਤੇ ਕੀ ਪਤਾ ਆਪਾਂ ਨੂੰ ਨਾ ਪਤਾ ਹੋਵੇ ਤਾਂ ਭੈਣ ਨੂੰ ਪਤਾ ਹੋਵੇ, ਜਾਂ ਕਈ ਵਾਰੀ ਐਵੇਂ ਹੁੰਦਾ ਵੀ ਕਿਸੇ ਦੇ ਹਜਮ ਨਹੀਂ ਆਉਂਦੇ ਹੈ ਨਾ, ਤਾਂ ਕਰਕੇ ਵੀ ਭੈਣ ਨੇ ਵਿਚਾਰੀ ਨੇ ਆਪਦੀ ਰਾਏ ਦਿੱਤੀ ਹੋਣੀ ਆ। ਅਤੇ ਇੱਕ ਮਿੰਟ ਮੈਂ ਪਾਪਾ ਜੀ ਨੂੰ ਫੜਾਇਆ ਮੈਂ ਰੋਟੀ, ਅਤੇ ਆ ਕੇ ਫਿਰ ਮੈਂ ਬਲੌਗ ਨੂੰ ਕੰਟੀਨਿਊ ਕਰੂੰਗੀ। ਹਾਂਜੀ, ਜਿਵੇਂ ਇਸ ਤੋਂ ਬਾਅਦ ਹੀ ਫਿਰ ਆ ਜਾਂਦੀ ਹੈ ਨਾ ਦਹੀਂ ਵਗੈਰਾ ਦੀ, ਦਹੀਂ ਵਗੈਰਾ ਦੀ ਗੱਲ ਆ ਜਾਂਦੀ। ਜਿਵੇਂ ਅੱਜ ਵਾਲਾ ਜਿਹੜਾ ਮੇਰਾ ਟੌਪਿਕ ਹੈ, ਚਲੋ ਖਾਣ ਪੀਣ 'ਤੇ ਛਿੜ ਛਿੜ ਪਿਆ, ਕੋਈ ਵੀ ਟੌਪਿਕ ਹੋਵੇ ਆਪਾਂ ਟੌਪਿਕ ਹੀ ਲੈ ਕੇ ਆਉਣਾ, ਕੋਈ ਗੱਲਬਾਤ ਹੀ ਕਰਨੀ ਹੁੰਦੀ ਆ। ਅਤੇ ਮੇਰੇ ਵਰਗੀ ਨੇ ਦਹੀਂ ਵੀ ਦੋ ਦਿਨ ਖਾਧੀ, ਤੀਜੇ ਦਿਨ ਨੂੰ ਗਲਾ ਖਰਾਬ ਹੋ ਗਿਆ, ਅਤੇ ਕਿੰਨੇ ਦਿਨ ਹੋ ਗਏ ਹੁਣ ਜਿਹੜਾ ਕੰਮ ਹੈ ਸਾਰਾ ਗੋਲੀਆਂ 'ਤੇ ਚੱਲੀ ਜਾਂਦਾ।
ਤੇ ਇਹ ਵੀ ਜਿਹੜੀ ਆਹ ਦਹੀਂ ਵਗੈਰਾ, ਇਹ ਵੀ ਸ਼ਾਮ ਨੂੰ ਖਾਂਦੇ। ਕੋਈ ਸਮਝ ਨਾ ਦੇ ਨਾ ਤਾਂ ਬੰਦੇ ਤੋਂ ਆਪਦੇ ਮੁਤਾਬਕ ਹੀ ਚੱਲਿਆ ਜਾਂਦਾ ਹੁੰਦਾ ਤੇ ਨਾ ਡਾਕਟਰਾਂ ਮੁਤਾਬਕ ਚੱਲਿਆ ਜਾਂਦਾ। ਐਂ ਤਾਂ ਹੁਣ ਕਈ ਡਾਕਟਰ ਤਾਂ ਆਖ ਦਿੰਦੇ ਵੀ ਖਾਓ, ਕਈ ਡਾਕਟਰ ਆਖ ਦਿੰਦੇ ਕਿ ਸ਼ਾਮ ਦੀ ਦਹੀਂ ਲੱਸੀ ਨਹੀਂ ਖਾਣੀ ਚਾਹੀਦੀ, ਪਰ ਗਰਮੀ ਗਰਮੀ ਤੇ ਚੱਲਦੀ ਹੈ। ਵੈਸੇ ਮੈਨੂੰ ਤਾਂ ਹੁਣੇ ਇਸ ਵਾਰ ਹੀ ਹੋਇਆ ਜ਼ਿਆਦਾ, ਉਦੋਂ ਵੀ ਲੱਸੀ ਪੀਣ ਲੱਗੀ ਤਾਂ ਗਲਾ ਖਰਾਬ ਹੋ ਗਿਆ, ਇਨਫੈਕਸ਼ਨ ਹੋ ਗਈ। ਜੇ ਹੁਣ ਮੈਂ ਦੋ ਕੁ ਦਿਨ ਹੀ ਪੀਤੀ, ਬਸ ਦੋ ਦਿਨ ਹੀ ਗਿਣਵੀਂ, ਨਾਲੇ ਫਿਰ ਵੀ ਵਿੱਚ ਆਪਾਂ ਮਿਕਸ ਕਰ ਲੈਂਦੇ ਹੁੰਦੇ ਸੀ ਪਾਣੀ ਵਗੈਰਾ, ਤੇ ਫਿਰ ਵੀ ਕਈਆਂ ਨੂੰ ਹੁੰਦਾ ਇੱਦਾਂ ਪ੍ਰੋਬਲਮ ਹੈ ਜਿਹੜੀ ਹੋ ਜਾਂਦੀ ਹੈ। ਚਲੋ ਭੈਣ ਨੇ ਆਪਦੀ ਰਾਏ ਦਿੱਤੀ ਹੈ ਨਾ, ਵਧੀਆ ਲੱਗਿਆ, ਯਾਨੀ ਕਿ ਇੱਥੋਂ ਆਪਾਂ ਨੂੰ ਐ ਇੰਨਾ ਕੁ ਐਂ ਜੇ ਵੀ ਪਤਾ ਲੱਗ ਜਾਂਦਾ ਹੁੰਦਾ ਜੇ ਭੈਣ ਨੇ ਵਲੋਗ ਆ ਜਿਹੜਾ ਫੁੱਲ ਵਾਚ ਕੀਤਾ, ਸਾਰਾ ਕੁਛ ਦੇਖਿਆ ਹੈ ਨਾ, ਤਾਂ ਫੇਰ ਹੀ ਭੈਣ ਨੇ ਕਮੈਂਟ ਕੀਤਾ। ਜਦੋਂ ਆਪਾਂ ਕਿਸੇ ਦਾ ਫੁੱਲ ਵਲੋਗ ਦੇਖਿਆ ਹੀ ਨਹੀਂ ਹੁੰਦਾ, ਫਿਰ ਆਪਾਂ ਨੂੰ ਪਤਾ ਵੀ ਨਹੀਂ ਹੁੰਦਾ ਹੈ ਨਾ ਵੀ ਕੀ ਗੱਲਬਾਤ ਹੋਈ ਸੀ ਵਲੋਗ ਦੇ ਵਿੱਚ ਤੇ ਕੀ ਨਹੀਂ ਹੋਈ ਸੀ। ਹੁਣ ਥੋੜ੍ਹਾ ਜਿਹਾ ਵਲੋਗਾਂ ਨੂੰ ਵਲੋਗਸ ਨੂੰ ਜਿਹੜੇ ਮੇਰੇ ਨੂੰ ਰਿਸਪੌਂਸ ਘੱਟ ਮਿਲ ਰਿਹਾ, ਤਾਂ ਪਲੀਜ਼ ਫੁੱਲ ਵਾਚ ਕਰਿਆ ਕਰੋ ਜੀ। ਬਹੁਤ ਜ਼ਿਆਦਾ ਮਿਹਨਤ ਕਰਦੇ ਹਾਂ ਨਾ, ਚਲੋ ਮੈਂ ਕਿਸੇ 'ਤੇ ਥੋਪ ਨਹੀਂ ਰਹੀਗੀ, ਆਪਦੇ ਲਈ ਮਿਹਨਤ ਕਰਦੇ ਹਾਂ ਤਾਂ ਰਿਸਪੌਂਸ ਦੇਣਾ, ਰਿਸਪੌਂਸ ਹੈ ਨਾ ਤੁਹਾਡੇ ਸਿਰ 'ਤੇ ਆ। ਪਲੀਜ਼ ਵਲੋਗ ਨੂੰ ਫੁੱਲ ਵਾਚ ਕਰ ਲਿਆ ਕਰੋ, ਲਾਈਕ ਕਰ ਲਿਆ ਕਰੋ ਹੈ ਨਾ। ਥੋੜ੍ਹਾ ਬਹੁਤਾ ਜੇਕਰ ਪਸੰਦ ਆਉਂਦਾ ਤਾਂ ਆਪਣੇ ਰਿਲੇਟਿਵ ਨੂੰ ਯਾਨੀ ਕਿ ਸ਼ੇਅਰ ਜ਼ਰੂਰ ਕਰਿਆ ਕਰੋ। ਲਓ ਜੀ, ਗੱਲਾਂ ਬਾਤਾਂ ਕਰਦੇ ਕਰਦੇ ਤੇ ਆਪਾਂ ਪਾ ਲਈ ਆਪਣੀ ਰੋਟੀ ਤੇ ਖੀਰੇ ਤਾਂ ਬਈ ਮੈਂ ਫੇਰ ਕੱਟ ਲਿਆ ਹੈ ਨਾ। ਤੇ ਇਸ ਤੋਂ ਬਾਅਦ ਆ ਕੇ ਆਪਾਂ ਸੈਲਫ ਸਾਫ਼ ਕਰਾਂਗੇ, ਦੁੱਧ ਗਰਮ ਕਰਾਂਗੇ ਤੇ ਫਿਰ ਕਰਦੇ ਹਾਂ ਵਲੋਗ ਨੂੰ ਕੰਟੀਨਿਊ। ਹਾਂਜੀ, ਟਾਈਮ ਹੋ ਗਿਆ ਨੌ ਦਾ ਤੇ ਆਪਾਂ ਆਪਣੇ ਸਾਰੇ ਕੰਮ ਕਾਰ ਆ ਜਿਹੜੇ ਰੋਟੀ ਟੁੱਕ ਦੇ, ਭਾਂਡਿਆਂ ਦੇ ਸਾਰੇ ਨਿਬੇੜ ਲਏ ਸੀਗੇ। ਤੇ ਹੁਣ ਮੈਨੂੰ ਨੌਬਤ ਆਈ ਪਈ ਹੈ ਇਹਦੀ, ਜਾਣੀ ਕਿ ਜਵਾਕਾਂ ਵਾਂਗੂ ਮਸ਼ੀਨ ਸਟੀਮਰ ਕਹਿ ਦਿੰਦੇ ਆ ਹਨਾ, ਸਟੀਮ ਹਾਂ, ਭਾਫ ਲੈਣੀ ਹੈ, ਕਿਉਂਕਿ ਮੈਡੀਸਨ ਤਾਂ ਤਾਂ ਮੈਂ ਖਾਈ ਜਾਂਦੀ ਹਾਂ, ਪਰ ਉਹਦੇ ਨਾਲ ਕੋਈ ਫਰਕ ਨਹੀਂ ਪੈਂਦਾ ਹੈਗਾ।
ਸਟੀਮ ਸਟੀਮਰ ਹੀ।
ਅੰਦਰੋਂ ਨਾ ਜਿਵੇਂ ਜਾਮ ਆਇਆ ਪਿਆ, ਜਿਹਦੇ ਕਰਕੇ ਐਂ ਭੁੱਖ ਵੀ ਨਹੀਂ ਇੰਨੀ ਲੱਗਦੀ ਹੈਗੀ ਗੀ। ਤਾਂ ਕਰਕੇ ਜਿਹੜੇ ਇੰਜੈਕਸ਼ਨ ਲਿਆਂਦੇ ਆ ਤੇ ਕੱਲ੍ਹ ਵੀ ਪਾਏ ਸੀ ਤੇ ਹੁਣ ਵੀ ਇਹਦੇ ਵਿੱਚ ਇੰਜੈਕਸ਼ਨ 'ਚ ਪਾ ਕੇ ਭਾਫ ਲੈਂਦੇ ਆ। ਵੈਸੇ ਫਰਕ ਪੈ ਗਿਆ, ਪਰ ਆਹ ਚੀਜ਼ ਤੋਂ ਇੰਨਾ ਡਰ ਜਿਹਾ ਲੱਗਦਾ ਨਾ, ਹੋਰ ਹੀ ਹੋਰ ਹੀ ਫੀਲਿੰਗ ਆਉਂਦੀ ਹੈ ਜਦੋਂ ਨੱਕ ਜਿਹੇ ਤੇ ਚੜਾ ਲੈਂਦੇ ਹਾਂ, ਡਰ ਲੱਗਦਾ। ਤੇ ਮੈਂ ਮੈਂ ਲੈ ਹੀ ਲਵਾਂ ਇਹਦੀ ਭਾਫ ਤੇ ਫਿਰ ਦੇਖਦੇ ਹਾਂ। ਲਓ ਜੀ, ਮੰਮੀ ਪਤਾ ਨਹੀਂ ਕਿੱਥੋਂ ਇੱਥੇ ਤੁਰੇ ਜਾਂਦੇ ਕਹਿ ਗਏ ਮੈਨੂੰ ਕਿ ਭਾਈ ਜਾਲੀ ਕੋਲੇ ਕੀੜੀਆਂ ਫਿਰਦੀਆਂ ਤੇ ਚੱਕ ਲਾਇਆ। ਇਹ ਰਾਤ ਨੂੰ ਵੀ ਨਹੀਂ ਸੌਂਦੀਆਂ। ਮੈਨੂੰ ਤਾਂ ਨਹੀਂ ਸਮਝ ਆਉਂਦੀ, ਮੈਨੂੰ ਤਾਂ ਕਿਤੇ ਦੀਂਦੀਆਂ ਨਹੀਂ ਹੁੰਦੀਆਂ। ਸਾਡੀ ਮੰਮੀ ਨੂੰ ਤਾਂ ਨਾ ਪਤਾ ਨਹੀਂ ਕਿੱਥੋਂ ਦਿਸ ਜਾਂਦੀਆਂ। ਕਹਿੰਦੀ ਜਾਲੀ 'ਚ ਜਿਹੜਾ ਸਮਾਨ ਪਿਆ ਭਰ ਜੂ। ਹੁਣ ਮੈਂ ਤਾਂ ਇੱਦਾਂ ਸਰਕਲ ਕੱਢ ਸਕਦੀ ਹਾਂ, ਹੋਰ ਤਾਂ ਮੈਨੂੰ ਕੋਈ ਪਤਾ ਨਹੀਂ। ਮੈਨੂੰ ਤਾਂ ਦੀਂਦੀਆਂ ਵੀ ਨਹੀਂ ਵੈਸੇ।
ਕਿੱਥੇ ਆ ਭਾਈ? ਚਲੋ ਦੇਖੀ ਜਾਊਗੀ, ਜਾਂ ਤਾਂ ਕੀੜੀਆਂ ਮਾਰੀ ਜਾਣਗੀਆਂ ਜਾਂ ਫਿਰ ਜਿਹੜਾ ਸਮਾਨ ਸਮੂਨ ਪਿਆ ਉਹ ਭਰੀ ਜਾਊਗਾ, ਹਨਾ, ਕੀ ਕਰ ਸਕਦੇ ਹਾਂ। ਤੇ ਹੁਣ ਆਪਾਂ ਕਰਦੇ ਹਾਂ ਅੱਜ ਨਾ ਜਾਣੀ ਕਿ ਬਸ ਲਾਸਟ ਤੇ ਮੈਂ ਇਹੀ ਕਹਿਣਾ ਸੀਗਾ ਹਨਾ ਵੀ ਅੱਜ ਦਾ ਜਿਹੜਾ ਦਿਨ ਸੀ ਬਹੁਤ ਵਧੀਆ ਰਿਹਾ ਹਨਾ, ਆਪਦੇ ਬੱਚਿਆਂ ਲਈ ਵੀ, ਆਪ ਜਿਹੜੇ ਬੱਚਿਆਂ ਨੂੰ ਪੜ੍ਹਾਉਣੇ ਉਹ ਵੀ ਆਪਦੇ ਬੱਚੇ ਆ, ਉਹਨਾਂ ਦੇ ਲਈ ਵੀ ਬਹੁਤ ਵਧੀਆ ਰਿਹਾ। ਸਾਰੇ ਬੱਚਿਆਂ ਦਾ ਜਿਹੜਾ ਰਿਜ਼ਲਟ ਆ ਬਹੁਤ ਸੋਹਣਾ ਸੀ, ਬਹੁਤ ਸੋਹਣੇ ਸੋਹਣੇ ਜਿਹੜੇ ਬੱਚਿਆਂ ਨੇ ਅੰਕ ਆਪਦੇ ਪ੍ਰਾਪਤ ਕੀਤੇ ਆ। ਤੇ ਸਾਰੇ ਨਵੇਂ ਨਵੇਂ ਜਿਹੜੇ ਸਾਡੇ ਕੋਲ ਹੁਣ ਬੱਚੇ ਸੀ ਉਹ ਨੈਕਸਟ ਕਲਾਸ ਵਿੱਚ ਚਲੇ ਜਾਣਗੇ, ਹੁਣ ਸਾਡੇ ਕੋਲੇ ਨਿਊ ਆਉਣਗੇ ਹਨਾ। ਮੋਹ ਪਿਆਰ ਜਿਹੜਾ ਨਵਿਆਂ ਨਾਲ ਵੀ ਫਿਰ ਉੱਦਾਂ ਹੀ ਬਣ ਜਾਂਦਾ, ਜਿਹੜੇ ਬੱਚੇ ਨੈਕਸਟ ਕਲਾਸ 'ਚ ਗਏ ਆ ਹਨਾ, ਤੇ ਉਹਨਾਂ ਨਾਲ ਵੀ ਜਿਹੜਾ ਮੋਹ ਪਿਆਰ ਜਿਹੜਾ ਬਹੁਤ ਜ਼ਿਆਦਾ ਸੀ, ਕਿਉਂਕਿ ਇੱਕ ਸਾਲ ਆਪਾਂ ਬੱਚੇ ਨੂੰ ਪੜ੍ਹਾਇਆ ਹੁੰਦਾ, ਬੱਚੇ ਵੀ ਬਹੁਤ ਜ਼ਿਆਦਾ ਕਰਦੇ ਆ ਤੇ ਆਪ ਨੂੰ ਵੀ ਫਿਰ ਹੁਣ ਆਉਂਦੇ ਹੀ ਆ। ਹੁਣ ਜਦੋਂ ਨਿਊ ਬੱਚੇ ਆਉਣਗੇ ਹੌਲੀ ਹੌਲੀ ਇੱਦਾਂ ਹੀ ਉਹਦੇ ਨਾਲ ਵੀ ਆਪਾਂ ਨੂੰ ਅਟੈਚਮੈਂਟ ਹੋ ਜਾਂਦੀ ਹੈ। ਤੇ ਚਲੋ ਸਾਰਿਆਂ ਦੇ ਨਿਊ ਕਲਾਸਾਂ ਦੇ ਲਈ ਬੈਸਟ ਆਫ ਲੱਕ ਤੇ ਵਧੀਆ, ਬਸ ਦੋ ਦਿਨਾਂ ਤੱਕ ਬੱਚਿਆਂ ਦੀਆਂ ਜਿਹੜੀਆਂ ਕਲਾਸਾਂ ਸਟਾਰਟ ਹੋ ਜਾਣਗੀਆਂ। ਤੇ ਇਸ ਦੇ ਨਾਲ ਹੀ ਹੁਣ ਆਪਾਂ ਕਰਦੇ ਆਪਣੇ ਬਲੌਗ the and. ਮਿਲਾਂਗੇ ਆਪਾਂ ਨੈਕਸਟ ਬਲੌਗ ਦੇ ਨਾਲ। ਜੇਕਰ ਤੁਹਾਨੂੰ ਸਾਡੇ ਬਲੌਗ ਵਧੀਆ ਲੱਗਦੇ ਨੇ ਤਾਂ ਪਲੀਜ਼ ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ, ਸੋਹਣੇ ਸੋਹਣੇ ਕਮੈਂਟ ਕਰਿਆ ਕਰੋ ਤੇ ਬੈਲ ਆਈਕਨ ਵੀ ਜ਼ਰੂਰ ਪ੍ਰੈਸ ਕਰ ਲਿਓ ਤਾਂ ਕਿ ਆਉਣ ਵਾਲੇ ਬਲੌਗ ਦੇ ਜਿਹੜੇ ਨੋਟੀਫਿਕੇਸ਼ਨ ਹੈ ਤੁਹਾਡੇ ਤੱਕ ਪਹੁੰਚ ਸਕੇ ਤੇ ਤੁਸੀਂ ਸਾਡੇ ਸੋਹਣੇ ਸੋਹਣੇ ਬਲੌਗ ਇੰਜੋਏ ਕਰ ਸਕੋ। ਚਲੋ ਗਾਈਓ, ਗੁੱਡ ਨਾਈਟ।